ਮੈਂ ਨਸ਼ੇ ਦੀ ਲਾਈਨ ਦੇ ਵਿੱਚ ਪੈ ਗਿਆ ਸੀ, ਪਰ ਜਦੋਂ ਇਹਦੇ ਇਤਿਹਾਸ ਦੁਬਾਰੇ ਸੁਣੀਦਾ, ਅੰਦਰੋਂ ਆਪਣੇ ਮਨ ਨੂੰ ਜਿਹੜਾ ਹੋਲ ਪੈਂਦੇ ਆ ਤੇ ਘਬਰਾਹਟ ਹੁੰਦੀ ਆ ਵੀ ਯਾਰ ਇੰਨਾ ਕੁਛ ਉਹ Sikh ਇਤਿਹਾਸ ਆਪਣੇ ਕਰ ਗਏ, ਆਪਣੇ ਲਈ ਉਹ ਕਰ ਗਏ, ਕਿਸੇ ਲਈ ਥੋੜ੍ਹੀ ਕਰ ਗਏ। ਕੇਸ ਦਾੜੀ ਉਹਨਾਂ ਨੇ ਕਟਾਈ ਨਹੀਂ, ਕੁਛ ਨਹੀਂ ਕਰਿਆ, ਪਰ ਅਸੀਂ ਕਿਹੜੀ ਲਾਈਨ 'ਤੇ ਤੁਰੇ ਹੋਏ ਆ। ਅੱਜ ਦਰਸ਼ਨ ਹੋ ਗਏ ਮਹਾਰਾਜ ਦੇ, ਆਪਣੇ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਨੇ ਸਾਕਸ਼ਾਤ ਦਰਸ਼ਨ ਦਿੱਤੇ ਆ ਤੇ ਇਹਨਾਂ ਨੇ ਬਹੁਤ ਜੋ ਉਪਰਾਲਾ ਕਰਿਆ ਉਹ ਥੋੜ੍ਹਾ ਜਿਹਾ ਆਪਾਂ ਨੂੰ ਵਧੀਆ ਲੱਗਿਆ ਤੇ ਉਹਦੇ ਮਨ ਨੂੰ ਥੋੜ੍ਹਾ ਜਿਹਾ ਆਪਣੇ ਭਾਵਨਾ ਆਈ ਕਿ ਹਾਂ, ਅਸੀਂ ਕਰ ਸਕਦੇ ਹਾਂ।
ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। Fatehgarh Sahib ਦੀ ਮਹਾਨ ਧਰਤੀ, ਉਹ ਪਾਕ ਮੁਕੱਦਸ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਵੱਡਾ ਸਾਕਾ ਕੀਤਾ ਸੀ, ਸਿੱਖੀ ਸਿਦਕ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ ਸੀ। ਹਰ ਸਾਲ ਇਸ ਧਰਤੀ ਤੇ ਵੱਡੀ ਪੱਧਰ ਤੇ ਗੁਰਮੁਖ ਵੀਰਾਂ ਵੱਲੋਂ ਜਿਹੜੇ ਲੰਗਰ ਲਗਾਏ ਜਾਂਦੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਲੰਗਰ ਹੈ ਦਸਤਾਰਾਂ ਦਾ ਲੰਗਰ। ਮਨਦੀਪ ਸਿੰਘ ਕੁਰਦ ਜਿਹੜਾ ਉਹ ਸਾਡੇ ਨਾਲ ਮੌਜੂਦ ਨੇ ਤੇ ਹਰ ਸਾਲ ਇਹ ਉਪਰਾਲਾ ਜਿਹੜਾ ਕੀਤਾ ਜਾਂਦਾ ਏ, ਹਰ ਸਾਲ ਇਹ ਵਾਧਾ ਜਿਹੜਾ ਉਹ ਵੱਧਦਾ ਹੀ ਜਾਂਦਾ ਏ।
ਦੋ ਮਿੰਟ ਜੀ।
ਤੇ ਇਸ ਵਾਰ ਕਿਉਂਕਿ ਜਿਵੇਂ ਮੈਂ ਸ਼ੁਰੂ 'ਚ ਕਿਹਾ ਵੀ ਸਾਹਿਬਜ਼ਾਦਿਆਂ ਨੇ ਸਿੱਖੀ ਕੇਸਾਂ ਸਵਾਸਾਂ ਦੇ ਨਾਲ ਨਿਭਾ ਕੇ ਸ਼ਹਾਦਤ ਜਿਹੜੀ ਪ੍ਰਾਪਤ ਕੀਤੀ, ਤੇ ਕਿੰਨਾ ਕੁ ਜਿਹੜਾ ਉਹ ਪਿਛਲੇ ਸਾਲਾਂ ਦੇ ਨਾਲੋਂ ਇਸ ਵਾਰ ਹਟ ਕੇ ਜਿਹੜਾ ਮੋੜਾ ਪੈ ਰਿਹਾ ਹੈ, ਕਿੰਨੇ ਕੁ ਜਿਹੜੇ ਵੀਰ ਨੇ ਉਹ ਪ੍ਰਣ ਕਰ ਰਹੇ ਨੇ, ਖਾਸ ਤੌਰ ਤੇ ਜਿਹੜਾ ਪਤਿਤ ਪੁਣੇ ਨੂੰ ਤਿਆਗ ਕੇ ਦਸਤਾਰ ਸਜਾ ਰਹੇ ਨੇ?
ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਪਿਛਲੇ ਸੋਲਾਂ ਸਤਾਰਾਂ ਸਾਲਾਂ ਤੋਂ ਲੈ ਕੇ ਇਹ ਸੇਵਾ ਚੱਲਦੀ ਹੈ ਜੀ, ਜਿੱਥੇ ਦਸਤਾਰ ਮੁਕਾਬਲੇ, ਦਸਤਾਰ ਸਿਖਲਾਈ ਕੈਂਪ ਤੇ ਗੁਰਬਾਣੀ ਕੰਠ ਲੰਮੇ ਕੇਸ, ਕੀਰਤਨ ਕਵੀਸਰੀ ਦੇ ਮੁਕਾਬਲੇ ਕਰਾਏ ਜਾਂਦੇ ਨੇ। ਉੱਥੇ ਹੀ ਵੱਡੇ ਜੋੜ ਮੇਲਿਆਂ ਤੇ ਜਿੱਥੇ ਕਿ ਗੁਰੂ ਸਾਹਿਬਾਨਾਂ ਨੇ ਚਰਨ ਛੋਹ ਪ੍ਰਾਪਤ ਧਰਤੀਆਂ ਨੇ, ਜਿਵੇਂ ਕਿ ਦਮਦਮਾ ਸਾਹਿਬ ਹੋ ਗਿਆ, ਸ੍ਰੀ ਅਨੰਦਪੁਰ ਸਾਹਿਬ ਅਤੇ ਖਾਸ ਤੌਰ ਤੇ ਜਿੱਥੇ ਕਿ Sikh ਕੌਮ ਦੀਆਂ ਨੀਹਾਂ ਪੱਕੀਆਂ ਹੋਈਆਂ ਨੇਗੀਆਂ, ਸ੍ਰੀ Fatehgarh Sahib, ਸਰਹੰਦ ਸ੍ਰੀ Fatehgarh Sahib, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੇ ਆਪਣੇ ਆਪ ਨੂੰ ਨੀਹਾਂ 'ਚ ਚੁਣਾ ਕੇ ਸਾਡੇ ਦੇਸ਼ ਕੌਮ ਦੀਆਂ, ਸਾਡੀ ਸਿੱਖੀ ਦੀਆਂ ਨੀਹਾਂ ਪੱਕੀਆਂ ਕੀਤੀਆਂ। ਤੁਹਾਡਾ ਸਵਾਲ ਹੈ ਵੀ ਇਹ ਅੱਗੇ ਨਾਲੋਂ ਕੀ ਆਪਾਂ ਨੂੰ ਵਾਧਾ ਦੇਖਣ ਨੂੰ ਮਿਲਿਆ? ਬੜੀ ਮਹਾਰਾਜ ਨੇ ਕਿਰਪਾ ਕੀਤੀ ਆ, ਬੜੀ ਅਵੇਅਰਨੈਸ ਹੋ ਰਹੀ ਆ। ਇਸ ਵਾਰੀ ਇਕੱਲਾ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਹੀ ਨਹੀਂ, ਤਕਰੀਬਨ ਤਕਰੀਬਨ Fatehgarh Sahib ਦੀ ਧਰਤੀ ਤੇ ਪੰਜ ਸੱਤ ਹੋਰ ਵੀ ਕੈਂਪ ਲੱਗੇ ਹੋਏ ਨੇ, ਪਰ ਸਭ ਤੋਂ ਪਹਿਲਾਂ ਸ਼ੁਰੂ ਵਿਰਸਾ ਸੰਭਾਲ ਸਰਦਾਰੀ ਲਹਿਰ ਨੇ ਅੱਜ ਤੋਂ ਦਸ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਅਤੇ ਛੇ ਸੱਤ ਸਾਲ ਲਗਾਤਾਰ ਇਸੇ ਹੀ ਜਗ੍ਹਾ ਤੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਬਿਲਕੁਲ ਚਰਨਾਂ ਦੇ ਵਿੱਚ ਇਹ ਕੈਂਪ ਲੱਗਿਆ ਅਤੇ ਗੁਰਦੁਆਰਾ ਠੰਡਾ ਬੁਰਜ ਸਾਹਿਬ ਦੇ ਬਿਲਕੁਲ ਚਰਨਾਂ ਦੇ ਵਿੱਚ ਇਹ ਕੈਂਪ ਲੱਗਿਆ ਅਤੇ ਲਗਾਤਾਰ ਚੱਲਦਾ ਜਾ ਰਿਹਾ ਕੱਲ੍ਹ ਤੋਂ ਲੈ ਕੇ ਪਹਿਲੇ ਦਿਨ ਤੋਂ, ਕਿਉਂਕਿ ਛੱਬੀ, ਸਤਾਈ ਅਤੇ ਅਠਾਈ ਦਸੰਬਰ ਵਾਲੇ ਦਿਨ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਸਜਦਾ ਕਰਨ ਦੇ ਲਈ, ਸੱਚੀ ਸ਼ਰਧਾਂਜਲੀ ਭੇਟ ਕਰਨ ਦੇ ਲਈ ਜਿਹੜੇ ਨੌਜਵਾਨ ਪਹੁੰਚਦੇ ਨੇ, ਉਹਨਾਂ ਨੂੰ ਇੱਥੇ ਦਸਤਾਰ ਨਾਲ ਸਨਮਾਨਿਤ ਕੀਤਾ ਜਾਂਦਾ। ਕੱਲ੍ਹ ਤੋਂ ਲੈ ਕੇ ਤਕਰੀਬਨ ਤਕਰੀਬਨ ਸੱਤ ਅੱਠ ਸੌ ਪ੍ਰਾਨੀ ਦਸਤਾਰ ਦੀ ਸਿਖਲਾਈ ਪ੍ਰਾਪਤ ਕਰ ਚੁੱਕੇ ਆ, ਪ੍ਰਣ ਕਰਕੇ ਜਾ ਚੁੱਕੇ ਆ। ਹਜੇ ਵੀ ਸਾਡੇ ਕੋਲੇ ਸਾਡੀ ਆਪਣੀ ਗੱਡੀ ਪੂਰੀ ਫੁੱਲ ਪਈ ਆ, ਕਿਉਂਕਿ ਅਸੀਂ ਚਾਹੁੰਦੇ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਬੜੀ ਆਨੰਦ ਹੈ, ਨਾਲ ਦੀ ਨਾਲ ਸੰਗਤਾਂ ਹੋਰ ਸੇਵਾ ਕਰ, ਕੋਈ ਥਾਨ ਲੈ ਕੇ ਆਉਂਦਾ, ਕੋਈ ਦਸਤਾਰਾਂ 'ਚ ਸਿਲਾਈ ਪਵਾ ਕੇ ਲੈ ਕੇ ਆਉਂਦਾ, ਤੇ ਬੜਾ ਆਨੰਦ ਹੈ ਜੀ। ਕਿਉਂਕਿ ਅਸੀਂ ਸਾਡਾ ਸਿਰਫ ਤੇ ਸਿਰਫ ਵਿਰਸਾ ਸੰਭਾਲ ਸਰਦਾਰੀ ਲਹਿਰ ਦਾ ਮਕਸਦ ਇਹੀ ਹੈ ਵੀ ਜੇਕਰ ਤੁਸੀਂ ਸਾਹਿਬਜ਼ਾਦਿਆਂ ਨੂੰ ਆਪਣੀ ਸ਼ਰਧਾਂਜਲੀ, ਸੱਚਾ ਅਕੀਦਾ, ਸੱਚੀ ਸ਼ਰਧਾ ਭੇਟ ਕਰਨੀ ਹੈ, ਤਾਂ ਅਸੀਂ ਵੀ ਉਹਨਾਂ ਵਰਗੇ ਬਣ ਕੇ ਜਾਈਏ।
ਇੱਕ ਸਵਾਲ ਇਹ ਵੀ ਹੈ, ਜਿਹੜੇ ਪਿਛਲੇ ਸਾਲਾਂ ਦੇ ਵਿੱਚ ਤਿੰਨ ਚਾਰ ਸਾਲ ਤੋਂ ਜਿਹੜੇ ਗੁਰਸਿੱਖ ਵੀਰ ਜਿਹੜੇ ਹੁਣ ਬਣ ਚੁੱਕੇ ਨੇ, ਉਦੋਂ ਪਤਿਤ ਸੀ, ਜਿਨ੍ਹਾਂ ਨੇ ਪ੍ਰਣ ਕੀਤਾ, ਉਹ ਦੁਬਾਰਾ ਆਉਂਦੇ ਨੇ, ਮਿਲਦੇ ਨੇ ਤੁਹਾਨੂੰ, ਤੇ ਉਹਨਾਂ ਨੂੰ ਜਦੋਂ ਤੁਹਾਡਾ ਮਿਲਾਪ ਹੁੰਦਾ, ਇੱਕ ਉਹ ਇੱਕ ਵੱਖਰੀ ਪ੍ਰਸੰਨਤਾ ਮਨ 'ਚ ਹੁੰਦੀ ਹੋਊਗੀ। ਕਿੰਨੇ ਕੁ ਐਸੇ ਜਿਹੜੇ ਵੀਰ ਨੇ ਉਹ ਤੁਹਾਡੇ ਕੋਲ ਦੁਬਾਰਾ ਆਉਂਦੇ ਨੇ ਜਿਨ੍ਹਾਂ ਨੇ ਪ੍ਰਣ ਕੀਤਾ ਨੇ ਤੇ ਦੁਬਾਰਾ ਆ ਰਹੇ ਨੇ?
ਹਾਂਜੀ, ਸਾਨੂੰ ਪਿਛਲੇ ਸਮੇਂ ਦੌਰਾਨ ਜੋ ਪਿਛਲੇ ਸਾਲ ਪ੍ਰਾਨੀ ਇੱਥੋਂ ਦਸਤਾਰ ਲੈ ਕੇ ਗਏ ਸੀਗੇ, ਉਹ ਸਾਨੂੰ ਐਤਕੀ ਵੀ ਆ ਕੇ ਮਿਲੇ ਅਤੇ ਪਿਛਲੇ ਸਮਿਆਂ 'ਚ ਵੀ ਮਿਲਦੇ ਰਹਿੰਦੇ ਨੇ ਜੀ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਸਾਨੂੰ ਇੱਦਾਂ ਹੁੰਦਾ ਵੀ ਜੋ ਸਾਡਾ ਉਪਰਾਲਾ ਇਹ ਸਕਸੈਸਫੁਲ ਹੋ ਰਿਹਾ ਸਾਹਿਬਜ਼ਾਦਿਆਂ ਦੀ ਕਿਰਪਾ ਨਾਲ। ਜੋ ਵੀ ਅਸੀਂ ਕਰ ਰਹੇ ਹਾਂ ਉਹ ਉਹਨਾਂ ਦੀ ਕਿਰਪਾ ਨਾਲ ਵੀ ਉਹ ਗੁਰਸਿੱਖ ਹੋ ਕੇ, ਅਤੇ ਇਸ ਵਾਰ ਉਹ ਸਾਨੂੰ ਆ ਕੇ ਇਹ ਕਹਿ ਰਹੇ ਨੇ ਕਿ ਅਸੀਂ ਪਿਛਲੀ ਵਾਰ ਦਸਤਾਰ ਲੈ ਕੇ ਗਏ ਸੀਗੇ, ਅਸੀਂ ਸਜਾਉਣ ਲੱਗ ਗਏ ਅਤੇ ਇਸ ਵਾਰ ਅਸੀਂ ਅੰਮ੍ਰਿਤ ਛਕ ਰਹੇ ਹਾਂ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਜੋ ਵਿਰਸਾ ਸੰਭਾਲ ਸਰਦਾਰੀ ਲਹਿਰ ਇਹ ਉਪਰਾਲਾ ਕਰ ਰਹੀ ਹੈ, ਸੋ ਸਾਡਾ ਉਹ ਕਾਮਯਾਬ ਹੋ ਰਿਹਾ ਜੀ।
ਜੀ ਬਿਲਕੁਲ। ਸੋ ਵਾਕਿਆ ਅਜੋਕੇ ਦੌਰ ਦੇ ਵਿੱਚ Fatehgarh Sahib ਦੀ ਇਸ ਸਭਾ ਦੇ ਜਿਹੜੇ ਤੁਹਾਨੂੰ ਦਰਸ਼ਨ ਅਸੀਂ ਕਰਵਾ ਰਹੇ ਹਾਂ, ਤੇ ਅਜਿਹੇ ਲੰਗਰਾਂ ਦੀ ਵਾਕਿਆ ਕਿਤੇ ਨਾ ਕਿਤੇ ਲੋੜ ਹੈ, ਕਿਉਂਕਿ ਮੁੱਖ ਮਕਸਦ ਸਾਹਿਬਜ਼ਾਦਿਆਂ ਨੇ ਜਿਸ ਮਕਸਦ ਦੇ ਲਈ ਸ਼ਹਾਦਤ ਦਿੱਤੀ, ਉਸ ਸ਼ਹਾਦਤ ਨੂੰ ਜਿਹੜਾ ਬੂਰ ਹੈ ਉਹ ਇਸ ਲੰਗਰ ਦੇ ਵਿੱਚ ਪੈਂਦਾ ਦਿਖਾਈ ਦੇ ਰਿਹਾ। ਤੇ ਕੁਝ ਵੀਰ ਇੱਥੇ ਜਿਹੜੇ ਨੇ ਉਹ ਪ੍ਰਣ ਜਿਹੜਾ ਕਰ ਰਹੇ ਨੇ। ਤੁਸੀਂ ਪ੍ਰਣ ਕਰ ਰਹੇ ਹੋ ਜੀ ਅੱਜ ਤੋਂ ਬਾਅਦ ਜਿਹੜਾ? ਜੀ, ਕਿੱਥੋਂ ਆਏ ਹੋ ਤੁਸੀਂ, ਕੀ ਨਾਮ ਤੁਹਾਡਾ?
waheguru ਜੀ ਖਾਲਸਾ, waheguru ਜੀ ਫਤਿਹ ਜੀ। ਮੇਰਾ ਨਾਮ ਹਰਜੋਤ ਸਿੰਘ ਆ, ਮੈਂ ਲੁਧਿਆਣੇ ਤੋਂ ਆਇਆ ਜੀ, ਤਾਜਪੁਰ ਰੋਡ ਤੇ ਰਹਿਣ ਵਾਲੇ। ਤੇ ਪਿਛਲੀ ਵਾਰ ਵੀ ਇੱਥੇ ਆਏ ਆ ਜੀ, ਪਰ ਅਸੀਂ ਇਹ ਸੀਗਾ ਵੀ ਜਿਹੜਾ ਸਮਾਂ ਜਦੋਂ ਲੰਘ ਜਾਂਦਾ ਸੀ ਉਦੋਂ ਆਉਂਦੇ ਸੀ, ਕਦੇ ਇਹਨਾਂ ਨਾਲ ਮਿਲਾਪ ਨਹੀਂ ਹੋਇਆ। ਅੱਜ ਪਹਿਲੀ ਵਾਰੀ ਮਿਲਾਪ ਹੋਇਆ, ਇੱਕ ਹਫ਼ਤਾ ਹੋਇਆ ਜੀ ਮੈਨੂੰ। ਮੈਂ ਨਸ਼ੇ ਦੀ ਲਾਈਨ ਦੇ ਵਿੱਚ ਪੈ ਗਿਆ ਸੀ, ਪਰ ਜਦੋਂ ਇਹਦੇ ਇਤਿਹਾਸ ਦੁਬਾਰੇ ਸੁਣੀਦਾ ਅੰਦਰੋਂ ਆਪਣੇ ਮਨ ਨੂੰ ਜਿਹੜਾ ਹੋਲ ਪੈਂਦੇ ਆ ਤੇ ਘਬਰਾਹਟ ਹੁੰਦੀ ਆ ਵੀ ਯਾਰ ਇੰਨਾ ਕੁਛ ਉਹ ਸਿੱਖ ਇਤਿਹਾਸ ਆਪਣੇ ਕਰ ਗਏ, ਆਪਣੇ ਲਈ ਉਹ ਕਰ ਗਏ, ਕਿਸੇ ਲਈ ਥੋੜ੍ਹੀ ਕਰ ਗਏ। ਕੇਸ ਦਾੜੀ ਉਹਨਾਂ ਨੇ ਕਟਾਈ ਨਹੀਂ, ਕੁਛ ਨਹੀਂ ਕਰਿਆ, ਪਰ ਅਸੀਂ ਕਿਹੜੀ ਲਾਈਨ 'ਤੇ ਤੁਰੇ ਹੋਏ ਆ। ਇਹ ਚੀਜ਼ ਕਰਕੇ ਇੱਕ ਹਫ਼ਤਾ ਹੋਇਆ ਜੀ ਮੈਨੂੰ, ਕੋਈ ਇਹ ਝੂਠ ਵਾਲੀ ਗੱਲ ਨਹੀਂ ਹੈਗੀ। ਮਹਾਰਾਜ ਦੇ ਚਰਨਾਂ 'ਚ ਖੜ੍ਹੇ ਆ, ਹਾਜ਼ਰ ਨਾਜ਼ਰ ਮੰਨ ਕੇ ਵੀ ਆਹ ਪ੍ਰਣ ਲੈ ਕੇ ਚੱਲੇ ਆ। ਇਹ ਸਿਰਫ ਦ-
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਜੇ ਤੁਸੀਂ ਬੁਰਾ ਨਾ ਮੰਨੋ, ਮੈਂ ਤੁਹਾਨੂੰ ਇਹ ਪੁੱਛਣਾ, ਕਿੰਨੇ ਸਮੇਂ ਤੋਂ ਤੁਸੀਂ ਇਹ ਜਿਹੜਾ ਨਸ਼ੇ ਦੀ ਦਲਦਲ 'ਚ ਸੀ ਤੇ ਇੱਥੇ ਆ ਕੇ ਸਾਹਿਬਜ਼ਾਦਿਆਂ ਨੇ ਤੁਹਾਡੇ ਤੇ ਅਸਲੀ ਕਿਰਪਾ ਜਿਹੜੀ ਹੈ ਉਹ ਤੁਹਾਡੇ ਤੇ ਕੀਤੀ ਹੈ?
ਇਹ ਮੈਨੂੰ ਅੱਠ ਨੌ ਸਾਲ ਹੋ ਗਏ ਜੀ।
ਮੈਂ ਪਹਿਲਾਂ ਬਿਜਲੀ ਬੋਰਡ ਦੇ ਵਿੱਚ ਸੀਗਾ ਉਦੋਂ ਠੀਕ ਠਾਕ, ਉਸ ਤੋਂ ਬਾਅਦ ਮੈਂ ਇਹ ਨਸ਼ੇ ਦੇ ਚੱਕਰਾਂ ਦੇ ਵਿੱਚ ਮੈਨੂੰ ਬਸ ਲੱਗ ਗਿਆ, ਅੱਜ ਕਹਿ ਲਓ ਜਾਂ ਕਿਸੇ ਨੇ ਪਾ ਤਾ, ਪਰ ਕੋਈ ਕਰਦਾ ਨਹੀਂ ਹੁੰਦਾ ਜੀ। ਇਹ ਸਿਰਫ ਆਪਣੇ ਆਪ ਆ, ਪ੍ਰਮਾਤਮਾ ਦੀ ਬਾਕੀ ਰਹਿਮਤ ਹੋਈ ਵੀ ਅੱਜ ਦਰਸ਼ਨ ਹੋ ਗਏ ਮਹਾਰਾਜ ਦੇ, ਆਪਣੇ ਹਾਜ਼ਰ ਨਾਜ਼ਰ ਮੰਨ ਕੇ ਉਹਨਾਂ ਨੇ ਸਾਕਸ਼ਾਤ ਦਰਸ਼ਨ ਦਿੱਤੇ ਆ। ਤੇ ਇਹਨਾਂ ਨੇ ਬਹੁਤ ਜੋ ਉਪਰਾਲਾ ਕਰਿਆ ਉਹ ਥੋੜ੍ਹਾ ਜਿਹਾ ਆਪਾਂ ਨੂੰ ਵਧੀਆ ਲੱਗਿਆ ਤੇ ਉਹਦੇ ਮਨ ਨੂੰ ਥੋੜ੍ਹਾ ਜਿਹਾ ਆਪਣੇ ਭਾਵਨਾ ਆਈ ਕਿ ਹਾਂ ਅਸੀਂ ਕਰ ਸਕਦੇ ਹਾਂ। ਤੇ ਮੈਂ ਅੱਗੇ ਹੋ ਕੇ ਇਹਨਾਂ ਕੋਲ ਫੇਰ ਪਹੁੰਚਿਆ। ਪਹਿਲਾਂ ਦਸ ਮਿੰਟ ਸੋਚਿਆ, ਸਾਰੀ ਗੱਲਬਾਤ ਦਿਮਾਗ 'ਚ ਪਾਈ ਆ ਜੀ, ਉਸ ਤੋਂ ਬਾਅਦ ਆਏ ਆ। ਕੋਈ ਇਹ ਨੀਗਾ ਵੀ ਇਹ ਪਗੜੀ ਮਿਲਦੀ ਪਈ ਆ, ਦਸਤਾਰ ਮਿਲਦੀ ਪਈ ਆ, ਇਹਨੂੰ ਸਜਾਣਾ ਸਿਰ ਦੇ ਉੱਤੇ ਨਹੀਂ, ਤਾਂ ਇਹ ਸਾਂਭਣ ਦਾ ਵੀ ਰੁਤਬਾ ਹੋਣਾ ਚਾਹੀਦਾ।
ਤੁ- ਤੁਹਾਡਾ ਕੀ ਨਾਮ ਜੀ?
ਅ, ਮੁਕੇਸ਼ ਕੁਮਾਰ ਹੈ ਜੀ।
ਮੁਕੇਸ਼ ਕੁਮਾਰ ਜੀ, ਤੇ ਤੁਸੀਂ ਇੱਕ ਵੱਡੀ, ਕਿਉਂਕਿ ਬੜਾ ਵੱਡਾ ਵਾਅਦਾ ਹੈ ਇਸ ਧਰਤੀ ਤੇ ਸਾਹਿਬਜ਼ਾਦਿਆਂ ਦੇ ਨਾਲ ਮਾਤਾ ਗੁਜਰੀ ਜੀ ਦੇ ਨਾਲ ਕਰਨ ਆਏ ਹੋ, ਤੇ ਅੱਜ ਤੋਂ ਬਾਅਦ ਅ, ਕੇਸ ਰੱਖੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਆਇਆ ਮਨ ਦੇ ਵਿੱਚ ਮੁਕੇਸ਼ ਕੁਮਾਰ ਤੋਂ ਅ, ਅੱਗੇ ਅੱਗੇ? ਚਲੋ ਅਸੀਂ ਇਹ ਨਹੀਂ ਕਹਿੰਦੇ ਧਰਮ ਪਰਿਵਰਤਨ ਦੀ ਗੱਲ, ਪਰ ਫਿਰ ਵੀ ਇੱਕ ਐਸਾ ਮਨ ਦੇ ਵਿੱਚ ਕੈਸਾ ਖਿਆਲ ਆਇਆ ਤੇ ਅੱਗੇ ਦੀ ਕੀ ਜਿਹੜੀ ਰਣਨੀਤੀ?
ਦੇਖੋ ਜੀ, ਸਾਡੇ ਗੁਰੂ ਸਾਹਿਬਾਨ ਨੇ ਇੰਨਾ ਕੁਛ ਆਪਣੇ ਪਰਿਵਾਰ ਵਾਰ ਦਿੱਤਾ ਕੌਮ ਦੇ ਵਾਸਤੇ। ਚਲੋ ਸਾਨੂੰ ਵੀ ਮਤਲਬ ਪਿਛਲੀ ਸਾਲ ਵੀ ਮੈਂ ਆਇਆ ਸੀਗਾ, ਪਰ ਮੇਰੇ ਮਤਲਬ ਨਹੀਂ ਮਿਲ ਲੈ ਸਕਿਆ ਪੱਗ। ਸੰਡੇ ਨੂੰ ਵੀ ਆਇਆ ਸੀਗਾ, ਫਿਰ ਵੀ ਮਤਲਬ ਨਹੀਂ ਮੈਂ ਲੈ ਪਾਇਆ। ਐਤਕੀ ਹੁਣ ਆਇਆ ਵਾਂ, ਬੇਟੇ ਨੂੰ ਵੀ ਤੇ ਮੈਨੂੰ ਦੋਨਾਂ ਨੂੰ ਮਤਲਬ ਦਸਤਾਰ ਲੈਣੀ ਹੈ।
ਸੋ ਪ੍ਰਤੱਖ ਨੂੰ ਪ੍ਰਵਾਨ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੁੰਦੀ।
ਬੋਲੇ ਸੋ ਨਿਹਾਲ।
ਤੇ ਇਹ ਤਸਵੀਰਾਂ Fatehgarh Sahib ਜਿਹੜੇ ਅਸਲ ਲੰਗਰ ਨੇ, ਤੁਹਾਨੂੰ ਅਸੀਂ ਪ੍ਰਤੱਖ ਦਿਖਾਇਆ ਕਿ ਕਿਵੇਂ ਉਹ ਮੋੜਾ ਜਿਹੜਾ ਇਹ ਕੌਮ ਨੂੰ ਪੈ ਰਿਹਾ ਹੈ। ਬੇਸ਼ੱਕ ਇਹ ਅਫਵਾਹਾਂ ਦਾ ਬਾਜ਼ਾਰ ਗਰਮ ਹੈ, ਵੱਡੀ ਗਿਣਤੀ ਦੇ ਵਿੱਚ ਕਿਹਾ ਜਾ ਰਿਹਾ ਕਿ ਕੌਮ ਜਿਹੜੀ ਉਹ ਵਿਖਰਦੀ ਜਾ ਰਹੀ ਹੈ ਜਾਂ ਕਈ ਤਰ੍ਹਾਂ ਦੇ ਜਿਹੜੇ ਅ, ਭੁਲੇਖੇ ਨੇ ਪਾਏ ਜਾ ਰਹੇ ਨੇ, ਪਰ ਇੱਥੇ ਉਹ ਤਸਵੀਰਾਂ ਵੀ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਕਿ ਸਾਹਮਣੇ ਨੇ ਕਿ ਮੋੜਾ ਜਿਹੜਾ ਹੈ ਉਹ ਪੈ ਰਿਹਾ ਹੈ ਤੇ ਨੌਜਵਾਨ ਆਪਣੇ ਘਰਾਂ ਨੂੰ ਵਾਪਸੀ ਜਿਹੜਾ ਹੈ ਉਹ ਕਰ ਰਹੇ ਨੇ। ਇਸੇ ਦੀਆਂ ਤਸਵੀਰਾਂ ਜਿਹੜੀਆਂ Fatehgarh Sahib ਦੀ ਧਰਤੀ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦਸਤਾਰਾਂ ਦੇ ਲੰਗਰ ਹੋਏ ਲੱਗੇ ਹੋਏ ਨੇ ਤੇ ਅ, ਸਾਹਿਬਜ਼ਾਦਿਆਂ ਦੇ ਅਸਲ ਵਾਰਸ ਇੱਥੇ ਬਣਨ ਦੀ ਜਿਹੜੀ ਕੋਸ਼ਿਸ਼ ਹੈ ਉਹ ਅ, ਨਿਭਾਉਣ ਦਾ ਯਤਨ ਜਿਹੜਾ ਹੈ ਸੰਗਤਾਂ ਕੁਝ ਸੰਗਤਾਂ ਆ ਕੇ ਇੱਥੇ ਉਹ ਕਰ ਰਹੀਆਂ ਨੇ। ਕੈਮਰਾ ਪਰਸਨ ਲਲਤਾ ਦੇ ਨਾਲ paramjit singh, A B P Sanjha, ਸ਼੍ਰੀ Fatehgarh Sahib.